ਸਾਰਿਆਂ ਨੂੰ ਸਾਡੇ ਵੱਲੋਂ ਜੈ ਮਸੀਹ ਦੀ। ਸੋ ਇਹ ਹੈ ਗੁਰਦਾਸਪੁਰ ਦੀ ਬਹੁਤ ਹੀ ਪਿਆਰੀ church pastor pawan kumar ministries, ਜੋ ਕਿ ਬਹਿਰਾਮਪੁਰ ਰੋਡ ਤੇ ਲੱਗਦੀ ਹੈ। ਸੋ ਇਹ ਹੈ ਚਰਚ ਦਾ ਲਾਸਟ ਵਿਊ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੁਕਾਨਾਂ ਲੱਗੀਆਂ ਹੋਈਆਂ ਨੇ ਔਰ ਪਰਮੇਸ਼ਰ ਦੇ ਪਿਆਰੇ ਪਿਆਰੇ ਲੋਕ ਚਰਚ ਤੋਂ ਬਰਕਤਾਂ ਪਾ ਕੇ ਆਪਣੇ ਘਰਾਂ ਨੂੰ ਵਾਪਿਸ ਜਾ ਰਹੇ ਨੇ। ਸੋ ਆਓ ਅਸੀਂ ਤੁਹਾਨੂੰ ਪ- ਪੰਡਾਲ ਦੇ ਅੰਦਰ ਲੈ ਕੇ ਚੱਲਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਗਰਮੀ, ਇੰਨੀ ਧੁੱਪ ਦੇ ਵਿੱਚ ਵੀ ਬਹੁਤ ਸਾਰੇ ਪਰਮੇਸ਼ਰ ਦੇ ਪਿਆਰੇ ਲੋਕ ਨੇ ਜੋ ਕਿ ਖੜੇ ਨੇ ਔਰ ਕੁਝ ਅਜਿਹੇ ਲੋਕ ਵੀ ਨੇ ਜੋ ਇੰਨੀ ਗਰਮੀ ਦੇ ਵਿੱਚ ਦਰੀਆਂ ਦੀ, ਟੈਂਟ ਦੀ ਸੇਵਾ ਕਰਦੇ ਪਏ ਨੇ। ਸੋ ਪਰਮੇਸ਼ਰ ਇਹਨਾਂ ਨੂੰ ਬਰਕਤ ਦੇ ਚੁੱਕਾ ਹੈ। hallelujah. ਸੋ ਅੱਗੇ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਕਿ ਆਪਾਂ ਗੱਲ ਕਰਦੇ ਹਾਂ ਪਾਸਟਰ ਜੀ ਬਾਰੇ, ਜੋ ਕਿ pastor pawan kumar ਜੀ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਹੰਬਲ ਨੇ ਔਰ ਲਾਸਟ ਤੇ ਇਹ ਪਰਮੇਸ਼ਰ ਦੇ ਪਿਆਰੇ ਪਿਆਰੇ ਲੋਕਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਮਿਲਦੇ ਪਏ ਨੇ, ਉਹਨਾਂ ਦੇ ਲਈ ਪ੍ਰੇਅਰਸ ਕਰਦੇ ਪਏ ਨੇ। ਸੋ ਸਾਨੂੰ ਇਹ ਚਰਚ ਦਾ ਵਿਊ ਬਹੁਤ ਹੀ ਪਸੰਦ ਆਇਆ। ਅਗਰ ਤੁਹਾਨੂੰ ਵੀ ਪਸੰਦ ਆਇਆ ਤਾਂ ਤੁਸੀਂ ਆਪਣੇ ਕਮੈਂਟਸ ਦੇ ਵਿੱਚ ਰਿਵਿਊਜ਼ ਦਿਓ ਕਿ ਤੁਹਾਨੂੰ ਇਹ ਚਰਚ ਕਿਵੇਂ ਦੀ ਲੱਗੀ। God bless you all. ਜੈ ਮਸੀਹ ਕੀ।